ਤੋਰ ਪਾਣੀ ਹੈ ਉਹ ਬਹੁਤ ਤੇਜ ਹੈ ਤੇ ਬੇੜਾ ਗਾ ਗਿਆ ਬੇੜਾ ਗਾ ਪਾਣੀ ਚ ਲੁੱੜ ਗਿਆ ਤੇ ਉਹਨੂੰ ਬੇੜੇ ਨੂੰ ਵਾਪਸ ਕੰਢੇ ਤੇ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਆ ਮੇਰੇ ਵੀਰ ਦੋ ਬਹਾਦਰ ਜਵਾਨ ਬੇੜੀ ਸਵਾਰ ਹੋ ਕੇ ਬੇੜੀ ਸਵਾਰ ਹੋ ਕੇ ਤੇ ਬੇੜੇ ਨੂੰ ਰਸਤਾ ਫਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ तव्हांजो बेड़े वापस लाए रसा कोनी ਤਨ ਰਸਤਾ ਹੋਇਆ ਫੇਰ ਖੜਾਓ ਖੜਾਓ ਖੜਾ ਪਈ ਹੋਇਆ ਆਹ ਆਹ ਇਹ ਰਹੀ ਬਾਬੇ ਬਾਹਰ ਨੂੰ ਗਿਆ ਤਨ ਕਹੀ ਮੇਰੇ ਭਾਰ ਗਿਆ ਜਿਹੋੜੀ ਨਾਲ ਦੇਖੋ ਜਿੰਜੀਤ ਸਿੰਘ ਪਿੰਡ ਕਿਹੜਾ ਜੀ ਦੋਨਾਂ ਮਤਲਬ ਬਾਬਾ ਜੀ ਦਰਿਆ ਚ ਦਾ ਕੀ ਹਾਲਾਤ ਨੇ ਪਾਣੀ ਦੇ ਪਾਣੀ ਬੜਾ ਜ਼ਿਆਦਾ ਖਰਾਬ ਬਹੁਤ ਆ ਰਿਹਾ ਫਸਲਾਂ ਕੋਈ ਪਾਰ ਡੁੱਬੀਆਂ ਕਣੀ ਡੁੱਬ ਗਈਆਂ ਪਾਣੀ ਅੱਜ ਮਤਲਬ ਪਾਣੀ ਚ ਪੈਣਾ ਸ਼ੁਰੂ ਹੋ ਗਿਆ ਫਸਲਾਂ ਚ ਕੀ ਕੀ ਫਸਲ ਹੈ ਦਰਿਆ ਤੋਂ ਪਾਰ ਸੂਣਾ ਕੰਡਰੀ ਚੋੜੀ ਵੇਗਣੀ ਬੇਲ ਨਹੀਂ ਸਭ ਸਬਜ਼ੀਆਂ ਵੀ ਹੈਗੀਆਂ ਪਾਰ ਹੈ ਗਾਜਰਾਂ ਵਗੈਰਾ ਡੁੱਬ ਗਈਆਂ ਕੀ ਮੰਗ ਕਰਦੇ ਸਰਕਾਰ ਤੋਂ ਸਰਕਾਰ ਤੋਂ ਆ ਮੰਗ ਹਾਜ਼ਰੀ ਕੋਰਟ ਕੋ ਬਣਾ ਦਿੱਤੀ ਆ ਵੇ ਜੀ ਕੀ ਨਾ ਆਪਣਾ ਜੀ ਕੀ ਨਾ ਕੀ ਤੁਹਾਡਾ ਜੀ ਵੀਰੋ ਬੀਬੀ ਪਿੰਡ ਕਿਹੜਾ ਜੀ ਗਜਨੀ ਮੱਤੜ ਗਜਨੀ ਵਾਲਾ ਹਾਂਜੀ ਤੇ ਦਰਿਆ 'ਚ ਪਾਣੀ ਕਿੰਨਾ ਕੋਇਆ ਜੀ ਬਹੁਤ ਪਾਣੀ ਹੈ ਹੱਥ ਨਹੀਂ ਟੱਪਿਆ ਜਾਂਦਾ ਜਿਹੜਾ ਲੋੜ ਚਾਹਦਾ ਬਸ ਕਾਬੂ ਆਉਂਦਾ ਹੈ ਮਸੇ ਕਾਬੂ ਆਉਂਦਾ ਜੀ ਸਰਕਾਰ ਤੋਂ ਕੀ ਮੰਗ ਕਰਦੇ ਹੋ ਆ ਪੋਲ ਦੀ ਮੰਗ ਕਰ ਰਹੇ ਹਾਂ ਪੋਲ ਦੀ ਮਾਤੀ ਜਾਵੇ ਹਾਂਜੀ ਹਾਂਜੀ ਬਲਕਾਰ ਸਿੰਘ ਆ ਜੀ ਪਿੰਡ ਕਿਹੜਾ ਜੀ ਪਿੰਡ ਦੋਨਾ ਮੱਤੜ ਗਜਨੀ ਵਾਲਾ ਜੀ ਬਲਕਾਰ ਸਿੰਘ ਜੀ ਜਿਹੜਾ ਸਤਲੁਜ ਦਰਿਆ ਦਾ ਪਾਣੀ ਲਗਾਤਾਰ ਵਧ ਰਿਹਾ ਕੀ ਹਾਲਾਤ ਕੀ ਨੇ ਮੌਕੇ ਦੇ ਹੁਣ ਤਾਂ ਸਾਨੂੰ ਬੜਾ ਮਾੜਾ ਹਾਲਾਤ ਦਿਸਦੇ ਪਾਣੀ ਬਹੁਤ ਵਧਿਆ ਜਾਂਦਾ ਜੀ ਪਾਣੀ ਤੇ ਫਸਲਾਂ ਵੇ ਪਾਰ ਹੋਈਆਂ ਨੇ ਕੁਛ ਦਾ ਵਿੱਚ ਪਾਣੀ ਪੈ ਗਿਆ ਝੋਨੇ ਵਿੱਚ ਤੇ ਬਹੁਤ ਜ਼ਿਆਦਾ ਪੁਲ ਦੀ ਮੰਗ ਹੈ ਸਾਡੀ ਕੋਈ ਸਰਕਾਰ ਪੁਲ ਤਾਂ ਨਹੀਂ ਕਰ ਰਹੀ ਜੀ ਕਿੰਨਾ ਕੋਈ ਏਰੀਆ ਤਾਰ ਤੋਂ ਦਰਿਆ ਤੋਂ ਪਾਰ ਹੈ ਜੀ ਪਾਰ ਦਾ 2000 ਕਿਲਾ ਜੀ 2000 ਕਿਲਾ ਹੈਗਾ ਹਾਂਜੀ 2000 ਪਾਰ ਦਰਿਆ ਤੋਂ ਪਾਰ ਫਸਲ ਕੀ ਕੀ ਗਈ ਹੈ ਜੀ ਫਸਲਾਂ ਝੋਨਾ ਹੈ ਕੋਈ ਸਬਜ਼ੀਆਂ ਲਾਈਆਂ ਨੇ ਅਰਬੀ ਏ ਸਾਰੀ ਸਬਜ਼ੀ ਬਹੁਤ ਕੁਝ ਹੈਗਾ ਜੀ